ਸਾਡਾ ਜਿਹੜਾ ਭਰਾ ਜਿਹੜਾ ਉੱਥੇ ਸ਼ਹਾਦਤ ਪਾ ਗਿਆ, ਅੱਜ ਉਹਦੇ ਪਰਿਵਾਰ ਨੂੰ ਜਿਹੜੀ ਮਾਲੀ ਮਦਦ ਆ, ਜਿਹੜੀ 1 ਕਰੋੜ ਰੁਪਏ ਦੀ ਰਾਸ਼ੀ ਆ, ਉਹ ਵੀ ਜਿਹੜੀ ਪਰਿਵਾਰ ਦੀ ਕੀਤੀ ਗਈ ਹੈ ਔਰ ਉਹਦੀ ਜਿਹੜੀ ਭੈਣ ਹੈਗੀ ਆ, ਸਾਡੀ ਛੋਟੀ ਭੈਣ, ਉਹਦੇ ਲਈ ਵੀ ਜਿਹੜੀ ਨੌਕਰੀ ਦਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ। ਸੋ ਵਿਰੋਧੀਆਂ ਦਾ ਕੰਮ ਹੈ, ਅਸੀਂ ਜੋ ਲੋਕਾਂ ਦੇ ਨਾਲ ਜਿਹੜੇ ਵਿਸ਼ਵਾਸ ਦੇ ਨਾਲ ਅਸੀਂ ਫਤਵਾ ਲੈ ਕੇ ਆਏ ਤੇ ਲੋਕਾਂ ਦੇ ਨਾਲ ਅਸੀਂ ਖੜੇ ਹਾਂ।
ਮੈਡਮ, ਉਹ ਕਹਿੰਦੇ ਕਿ ਜ਼ੀਰੋ FIR ਦੇ ਵਿੱਚ ਨਾਮ ਕਿਉਂ ਨਹੀਂ ਪਾਇਆ? ਉਹ ਨਾਮ ਹੋਣਾ ਚਾਹੀਦਾ ਸੀ। ਰਾਤ ਨੂੰ ਪੋਸਟਮਾਰਟਮ ਕੀਤਾ ਗਿਆ, ਜਿਹੜਾ ਕਿ ਗਾਈਡਲਾਈਨਸ ਦੇ ਵੀ ਅਗੇਂਸਟ ਹੈਗਾ, ਤੇ ਇਸ ਤਰੀਕੇ ਦੇ ਕਦਮ ਰਾਤ ਨੂੰ ਕਿਉਂ ਚੱਕੇ ਗਏ? ਇਹ ਗੱਲਬਾਤ
ਦੇਖੋ, ਪੰਜਾਬ ਸਰਕਾਰ, ਮਾਣਯੋਗ CM ਸਾਹਿਬ ਹਰ ਇੱਕ ਜਿਹੜਾ ਉਹ ਫੈਸਲਾ ਲੈ ਰਹੇ ਨੇ ਔਰ ਪਹਿਲੀ ਦਫਾ ਹੋਇਆ ਕਿ ਬਤੌਰ ਮੁੱਖ ਮੰਤਰੀ ਤੁਸੀਂ ਮੀਡੀਆ ਕਰਮੀ ਸਾਰੇ ਉੱਥੇ ਹਾਜ਼ਰ ਸੀਗੇ ਤੇ ਜਦੋਂ ਰਾਤ ਦੇ 2-2 ਵਜੇ ਤੱਕ, 2:30-2:30 ਵਜੇ ਤੱਕ ਜਿਹੜੀਆਂ ਮੀਟਿੰਗਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਪ ਜਿਹੜੇ ਉਹਨਾਂ ਦੇ ਵਕੀਲ ਬਣ ਕੇ ਬੈਠਦੇ ਸੀ। ਸੋ ਇਹ ਚੀਜ਼ਾਂ ਪਹਿਲੀ ਦਫਾ ਹੋ ਰਹੀਆਂ ਨੇ ਔਰ ਪੰਜਾਬ ਦੇ ਕਿਸਾਨਾਂ ਦੇ ਨਾਲ ਹਮੇਸ਼ਾ ਅਸੀਂ ਆਪ ਧਰਨਿਆਂ 'ਚ ਉਹਨਾਂ ਦੇ ਨਾਲ ਜਾਂਦੇ ਰਹੇ ਹਾਂ ਔਰ ਇੱਕ ਆਪ ਕਿਸਾਨ ਪਰਿਵਾਰ ਤੋਂ ਜਿਹੜਾ ਬਿਲੋਂਗ ਕਰਦੇ ਹਾਂ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਤੁਸੀਂ ਬੀਜੇਪੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਤੁਸੀਂ ਬੀਜੇਪੀ ਨਾਲ ਰਲ ਕੇ ਖੇਡ ਰਹੇ ਹੋ।
ਅਸੀਂ ਪੰਜਾਬ ਦੀ ਆਵਾਮ ਜਾਣਦੀ ਹੈ, ਪੰਜਾਬ ਦੇ ਲੋਕ ਜਾਣਦੇ ਆ ਕਿ ਅਸੀਂ ਕਿਹਨੂੰ ਰਿਪਰੈਜ਼ੈਂਟ ਕਰ ਰਹੇ ਹਾਂ। ਸੋ ਵਿਰੋਧੀਆਂ ਦਾ ਕੰਮ ਹੁੰਦਾ, ਉਹਨਾਂ ਨੂੰ ਬੋਲਣ ਦਿਓ। ਪੰਜਾਬ ਦੇ ਲੋਕ ਨੇ ਜਿਹੜਾ ਉਹਦਾ ਜਵਾਬ ਜਿਹੜਾ ਲੋਕ ਦੇ ਦੇਣਗੇ।
ਠੀਕ ਹੈ ਜੀ।
Thank you.
Narinder.